ਤੁਸੀਂ ਵੇਖ ਸਕਦੇ ਜੇ ਕਿੰਨੀ ਮੱਖੀ ਆ, ਛੱਜੇ ਦੇ ਉੱਪਰ ਮੱਖੀ ਲੱਗੀ ਆ। ਹੁਣ ਆਪਾਂ ਸ਼ਹਿਦ ਲਾਵਾਂਗੇ, ਕਿਵੇਂ ਛੱਜਾ ਚੁੱਕ ਕੇ ਬਾਹਰ ਕਰਨਾ, ਕਿਵੇਂ ਖੜਨਾ, ਆਪਾਂ ਤੁਹਾਨੂੰ ਵੀਡੀਓ ਰਾਹੀਂ ਜਿਹੜਾ ਸ਼ਹਿਦ ਲਾਉਣਾ ਦੱਸਾਂਗੇ, ਕਿਵੇਂ ਆਪਾਂ ਸ਼ਹਿਦ ਲਾ ਸਕਦੇ ਹਾਂ। ਇਹ ਸ਼ਹਿਦ ਬਹੁਤ ਵਧੀਆ ਬੱਚਿਆਂ ਵਾਸਤੇ, ਸਿਆਣਿਆਂ ਵਾਸਤੇ, ਪਰ ਬੱਚਿਆਂ ਵਾਸਤੇ ਬਹੁਤ ਵਧੀਆ ਠੰਡ ਆ। ਠੰਡ ਦੇ ਵਿੱਚ ਬਾਰਾਂ ਮਹੀਨੇ ਸਰਦੀ ਤੇ ਗਰਮੀਆਂ ਦੇ ਵਿੱਚ ਸ਼ਹਿਦ ਇਹ ਬਹੁਤ ਵਧੀਆ ਬੱਚਿਆਂ ਵਾਸਤੇ ਆਪਾਂ ਵਰਤਿਆ ਜਾ ਸਕਦਾ ਵਾ। ਇਹ ਆਪਾਂ ਹੁਣ ਤਿਆਰੀ ਕਰਾਂਗੇ ਸ਼ਹਿਦ ਲਾਉਣ ਦੀ। ਆਹ ਖੱਗਾ ਵੇਖੋ ਤਿਆਰ ਹੈ, ਸ਼ਹਿਦ ਨਾਲ ਪੂਰਾ ਭਰਿਆ ਵਾ। ਆਪਾਂ ਹੁਣ ਬਸ ਸ਼ਹਿਦ ਲਾਉਣ ਲੱਗੇ ਹਾਂ, ਤੁਸੀਂ ਵੇਖਦੇ ਰਹੋ ਆਪਾਂ ਕਿਹੜੇ ਤਰੀਕੇ ਨਾਲ ਲਾਉਣੇ ਆ ਤੇ ਬੜੀ ਆਸਾਨੀ ਨਾਲ ਆਪਾਂ ਲੱਗਾ ਛੱਜਾ ਇੱਦਾਂ ਜਿਹੜਾ ਸ਼ਹਿਦ ਆ ਆਪਾਂ ਉਹ ਲਾ ਸਕਦੇ ਹਾਂ। ਤੁਸੀਂ ਆਹ ਵੀਡੀਓ ਸਾਡੀ ਜਿਹੜੀ ਆ ਵੇਖਦੇ ਰਹੋ ਐਂਡ ਤੱਕ ਤੁਹਾਨੂੰ। ਆਹ ਜਿਹੜਾ ਸ਼ੈਡ ਹੈ ਇਹ ਬੱਚਿਆਂ ਦੇ ਇਹਨਾਂ ਦੇ ਆਂਡੇ ਵਾਲਾ ਸ਼ੈਡ ਆ, ਜਿੱਥੇ ਕੋਈ ਨਖੱਟੂ ਨੇ ਕੋਈ ਨਵੀਂ ਜਿਹੜੀ ਜਨਸੰਖਿਆ ਇਹਨਾਂ ਦੀ ਪੈਦਾ ਹੁੰਦੀ, ਨਵਾਂ ਪਰਿਵਾਰ ਪੈਦਾ ਹੋਇਆ। ਮਾਰਚ ਦੇ ਤੋਂ ਮਾਰਚ ਤੇ ਅਪ੍ਰੈਲ ਦੇ ਵਿੱਚ ਜਿਹੜਾ ਇਹਨਾਂ ਦਾ ਨਵਾਂ ਪਰਿਵਾਰ ਜਿਹੜਾ ਪੈਦਾ ਹੁੰਦਾ ਵਾ ਤੇ ਉਹ ਨਵਾਂ ਹੋ ਰਿਹਾ ਵਾ। ਤੇ ਇਹ ਹੁਣ ਜਾਂ ਸ਼ਹਿਦ ਆ, ਇਹਨਾਂ ਦਿਨਾਂ ਦੇ ਵਿੱਚ ਜੇ ਕਿਤੇ ਲੱਗੀਆਂ ਮਾਖੀ ਆਪਾਂ ਸ਼ਹਿਦ ਜਿਹੜਾ ਲਾ ਸਕਦੇ ਹਾਂ, ਬੜੀ ਆਸਾਨੀ ਨਾਲ ਸ਼ਹਿਦ ਲਾ ਸਕਦੇ ਹਾਂ। ਕੋਈ ਚੱਕਰ ਨਹੀਂ, ਕੋਈ ਡਰਨ ਦੀ, ਕੋਈ ਘਬਰਾਉਣ ਦੀ ਲੋੜ ਨਹੀਂ। ਮੈਂ ਤੁਹਾਨੂੰ ਦੱਸੂਗਾ ਐਂਡ ਤੱਕ ਮੇਰੀ ਵੀਡੀਓ ਵੇਖਦੇ ਰਹੀ। ਜਿੱਡਾ ਮਰਜ਼ੀ ਡੂਮਣਾ ਜਾਂ ਜਿੱਡਾ ਮਰਜ਼ੀ ਵੱਡਾ ਛੱਜਾ ਹੋਵੇ, ਉਹਦਾ ਡੰਗ ਅਸਾਂ ਕਿਵੇਂ ਬੰਨਣਾ ਵਾ। ਇੱਕ ਰੀਲ ਦੇ ਨਾਲ ਜਿਹੜੀ ਦੋ ਰੁਪਏ ਦੀ ਰੀਲ ਮਿਲਦੀ ਬਾਜ਼ਾਰ ਦੇ ਵਿੱਚ, ਉਹਦੇ ਨਾਲ ਆਪਾਂ ਸਾਰੀਆਂ ਮੱਖੀ ਦਾ ਡੰਗ ਆਪਾਂ ਬੰਨ੍ਹ ਸਕਦੇ ਹਾਂ, ਬੜੀ ਆਸਾਨੀ ਨਾਲ ਬੰਨ੍ਹ ਸਕਦੇ ਹਾਂ। ਤੇ ਡੰਗ ਛੋਟਾ ਜਿਹਾ ਬੱਚਾ ਤਿੰਨ ਤੋਂ ਚਾਰ ਸਾਲ ਦਾ ਜਿਹੜਾ ਬੱਚਾ ਉਹ ਵੀ ਡੰਗ ਬੰਨ੍ਹ ਸਕਦਾ ਇਹਨਾਂ ਦਾ। ਤੇ ਡੰਗ ਬੰਨ੍ਹਣਾ ਜਿਹੜਾ ਵਾ, ਆਹ ਵੇਖੋ ਆਪਾਂ ਬਿਲਕੁਲ ਇਹਦਾ ਰੀਲ ਦਾ ਲੈ ਕੇ ਬਾਜ਼ਾਰ ਵਿੱਚ ਜਿਹੜੀ ਰੀਲ ਮਿਲਦੀ ਦੋ ਰੁਪਏ ਦੀ, ਉਹਨਾਂ ਡੰਗ ਬੰਨ੍ਹ ਕੇ ਆਪਾਂ ਜਿੱਡੇ ਮਰਜ਼ੀ ਵੱਡੇ ਵੱਡੇ ਡੂਮਣੇ ਲੱਗੇ, ਜਿੱਡੀਆਂ ਮਰਜ਼ੀ ਵੱਡੀ ਵੱਡੀਆਂ ਮੱਖੀਆਂ ਲੱਗੀਆਂ ਹੋਣ, ਆਪਾਂ ਉਹਨਾਂ ਦਾ ਡੰਗ ਬੰਨ੍ਹ ਸਕਦੇ ਹਾਂ। ਪਰ ਡੰਗ ਬੰਨ੍ਹਣ ਦਾ ਕੁਝ ਮੱਖੀਆਂ ਜਿਹੜੀਆਂ ਰਹਿ ਸਕਦੀਆਂ ਨੇ ਡੰਗ ਬੰਨ੍ਹਣੋਂ, ਫਿਰ ਵੀ ਆਪਾਂ ਥੋੜ੍ਹਾ ਜਿਹਾ ਇੱਦਾਂ ਦਸਤਾਨੇ ਜਾਂ ਮੂੰਹ ਨੂੰ ਥੋੜ੍ਹਾ ਜਿਹਾ ਫਿਰ ਵੀ ਕਵਰ ਕਰਕੇ ਰੱਖਣਾ। ਉਹਨਾਂ ਮੱਖੀਆਂ ਦਾ ਡੰਗ ਨਹੀਂ ਬੱਝਾ ਜਾ ਸਕਦਾ ਜਿਹੜੀਆਂ ਰਾਣੀ ਸੈੱਲ ਦੇ ਨਾਲ, ਰਾਣੀ ਦੇ ਨਾਲ ਜਿਹੜੀਆਂ ਦਸ ਤੋਂ ਅੱਠ ਮੱਖੀਆਂ ਰਹਿੰਦੀਆਂ ਨੇ, ਉਹਨਾਂ ਦਾ ਡੰਗ ਬੰਨ੍ਹਣਾ ਸਾਨੂੰ ਮੁਸ਼ਕਲ, ਉਹਨਾਂ ਦੀ ਪਹੁੰਚ ਕਰਨੀ ਸਾਡੀ ਔਖੀ ਆ। ਉਹਨਾਂ ਉਹਨਾਂ ਕਰਕੇ ਆਪਾਂ ਥੋੜ੍ਹਾ ਜਿਹਾ ਅੱਠਾਂ ਦਸਾਂ ਮੱਖੀਆਂ ਤੋਂ ਡਰਨ ਕਰਕੇ ਥੋੜ੍ਹਾ ਆਹ ਖੱਗਾ ਆਪਾਂ ਚੱਕ ਲਿਆ ਵਾ। ਹੁਣ ਅਸੀਂ ਹੌਲੀ ਹੌਲੀ ਜਿਹੜਾ ਉਹਦੇ ਤੋਂ ਖੱਗੇ ਨੂੰ ਦੇਖਣਾ ਵਾ, ਬਸ ਉਨੀ ਕੁ ਕਟਾਈ ਕਰਨੀ ਆ ਤੇ ਜਿੰਨੀ ਕੁ ਕਟਾਈ ਦੇ ਵਿੱਚ ਇਹਦਾ ਸ਼ਹਿਦ ਆ ਆਪਾਂ ਉਹਨੂੰ ਲਾਹ ਦੇਣਾ ਵਾ ਬੜੀ ਆਸਾਨੀ ਦੇ ਨਾਲ। ਹੌਲੀ ਹੌਲੀ ਕਰਕੇ, ਹੌਲੀ ਹੌਲੀ ਕਰਕੇ ਆਪਾਂ ਇਦਾਂ ਕਰਕੇ ਜਿਹੜਾ ਸ਼ਹਿਦ ਆ ਇਹਨੂੰ ਲਾਹ ਦੇਣਾ ਵਾ। ਤੇ ਆਪਾਂ ਧਿਆਨ ਰੱਖਣਾ ਇੱਕ ਸਾਈਡ ਤੇ ਇਹਨਾਂ ਦੇ ਬੱਚੇ ਵੀ ਹੁੰਦੇ ਨੇ, ਜਿਹੜੇ ਬੱਚਿਆਂ ਵਾਲਾ ਖੱਗਾ ਵੱਖਰਾ ਵਾ, ਸ਼ਹਿਦ ਵਾਲਾ ਖੱਗਾ ਜਿਹੜਾ ਉਹ ਵੱਖਰਾ ਵਾ। ਤੁਹਾਨੂੰ ਦੱਸ ਰਹੇ ਆ, ਵੇਖੋ ਕਿੱਡਾ ਵਧੀਆ ਪਿਓਰ ਸ਼ਹਿਦ, ਇਹਨੂੰ ਆਪਾਂ ਪਿਓਰ ਸ਼ਹਿਦ ਜਿਹੜਾ ਕਹਿ ਸਕਦੇ ਹਾਂ। ਵੇਖੋ ਕਿੱਦਾਂ ਖੱਗੇ ਭਰੇ ਹੋਏ ਨੇ ਸ਼ਹਿਦ ਦੇ ਨਾਲ, ਬਿਲਕੁਲ ਕਿੱਦਾਂ ਵੇਖੋ ਬੜਾ ਵਧੀਆ, ਇਹਨੂੰ ਆਪਾਂ ਵਧੀਆ ਸ਼ਹਿਦ ਕਹਿ ਸਕਦੇ। ਇਹਦੇ ਨਾਲ ਦਾ ਸ਼ਹਿਦ ਬਾਜ਼ਾਰ ਵਿੱਚ ਕਿਤੇ ਨਹੀਂ ਮਿਲ ਸਕਦਾ ਸਾਨੂੰ।
ਹੋ ਗਿਆ ਵਾ, ਇਹਨੂੰ ਆਪਾਂ ਗਰਮ ਕਰਕੇ ਤੇ ਥੱਲੇ ਬਿਠਾ ਲਿਆ ਸੀ। ਉਸ ਤੋਂ ਬਾਅਦ ਇਹਨੂੰ ਪੂਰਾ ਜਿਹੜਾ ਵਾ ਇਹ ਸ਼ਹਿਦ ਜਿਹੜਾ ਵਾ ਪੂਰਾ ਸ਼ਹਿਦ ਪੂਰਾ ਐ ਪਿਓਰ ਇੱਕਦਮ ਤਿਆਰ ਆ, ਜਿਹੜਾ ਆਪਾਂ ਸ਼ਹਿਦ ਲਾਇਆ ਸੀ। ਤੁਸੀਂ ਮੇਰੇ YouTube channel ਦੇ ਨਾਲ ਜੁੜੇ ਰਹੋ, ਇਦਾਂ ਦੀ ਤੁਹਾਡੇ ਨਾਲ ਵੀਡੀਓ ਲੈ ਕੇ ਅਸੀਂ ਫੇਰ ਆਉਂਦੇ ਰਹਾਂਗੇ। ਇੰਨਾ ਕੋਈ Gurdev Singh ਕਹਿੰਦਾ ਨਿੱਜਰ, ਧੰਨਵਾਦ। ਸਤਿ।